ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ Gurvinder Singh Nirman, Nirman Flower Farm page ਤੋਂ। ਅੱਜ ਆਪਾਂ ਗੱਲ ਕਰਦੇ ਹਾਂ ਤਣਾ ਗਲਣ ਬਾਰੇ, ਜਿਹੜੀ ਕਿ ਜਾਫਰੀ ਦੇ ਪੌਦਿਆਂ ਦੇ ਵਿੱਚ ਇਹ ਪ੍ਰੋਬਲਮ ਆ ਹੁਣ ਆ ਰਹੀ ਹੈ, ਕਿਉਂਕਿ ਕਈ ਜਗ੍ਹਾ ਤੇ ਜਿਹੜੀ ਬਾਰਿਸ਼ ਆ, ਬਾਰਿਸ਼ ਪੈ ਗਈ, ਧੁੰਦ ਪੈ ਰਹੀ ਹੈ, ਧੁੱਪ ਨਿਕਲ ਨਹੀਂ ਰਹੀ, ਜ਼ਮੀਨ ਦੇ ਵਿੱਚ ਜਿਹੜੀ ਜ਼ਿਆਦਾ ਨਮੀ ਆ, ਉਸ ਕਰਕੇ ਜਿਹੜੀ ਇਹ ਬਿਮਾਰੀ ਆ ਤਣਾ ਗਲਣ ਦੀ, ਇਹ ਆ ਰਹੀ ਆ। ਇਹਦੀ ਅੱਜ ਆਪਾਂ ਰੋਕਥਾਮ ਬਾਰੇ ਗੱਲ ਕਰਦੇ ਹਾਂ। ਤੁਹਾਨੂੰ ਉਹਦੀਆਂ ਨਿਸ਼ਾਨੀਆਂ, ਉਹਦੇ ਜਿਹੜੇ ਪੌਦੇ ਨੇ ਉਹ ਵੀ ਦਿਖਾ ਰਹੇ ਹਾਂ ਕੀ ਨਿਸ਼ਾਨੀਆਂ ਨੇ। ਇਹ ਦੇਖੋ, ਇਹ ਆ ਜਾਫਰੀ ਦਾ ਪੌਦਾ। ਇਸ ਤਰ੍ਹਾਂ ਜਿਹੜਾ ਇਹਦਾ ਤਣਾ ਉਹ ਕਾਲਾ ਹੋਣਾ ਸ਼ੁਰੂ ਹੋ ਜਾਂਦਾ, ਗਲਣਾ ਸ਼ੁਰੂ ਹੋ ਜਾਂਦਾ। ਇਹ ਦੇਖੋ, ਉਹ ਪੌਦਾ ਜਦੋਂ ਜ਼ਿਆਦਾ ਬਿਮਾਰੀ ਦੀ ਲਪੇਟ 'ਚ ਆ ਜਾਂਦਾ, ਉਹਦੀਆਂ ਨਿਸ਼ਾਨੀਆਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਜਦੋਂ ਬਿਮਾਰੀ ਦੀ ਜ਼ਿਆਦਾ ਲਪੇਟ ਦੇ ਵਿੱਚ ਪੌਦਾ ਆ ਜਾਂਦਾ ਤਾਂ ਉਹ ਬਿਲਕੁਲ ਡੈਮੇਜ ਹੋ ਜਾਂਦਾ। ਤੁਸੀਂ ਇਹ ਪੌਦੇ ਵੀ ਦੇਖ ਸਕਦੇ ਹੋ, ਇਹਦੇ ਨਾਲ ਦੇ ਪੌਦੇ ਨੇ ਜਿਹੜੇ ਉਹ ਵੀ ਦੇਖ ਸਕਦੇ ਹੋ। ਇਹਦੀ ਰੋਕਥਾਮ ਲਈ ਆਪਾਂ ਸਿੰਜੈਂਟਾ ਕੰਪਨੀ ਦੀ ਰੈਡੋਮਿਲ ਜਿਹੜੀ ਦਵਾਈ ਆ ਇਨ ਫੰਗੀਸਾਈਡ, ਉਹਦੀ ਸਪਰੇਅ ਕਰਨੀ ਆ। ਉਹ ਆਪਾਂ ਸੋਲਾਂ ਲੀਟਰ ਵਾਲੀ ਟੈਂਕੀ ਦੇ ਵਿੱਚ ਇੱਕ ਪਾਊਚ ਪਾਉਣਾ। ਜੇ ਆਪਾਂ ਪੱਚੀ ਲੀਟਰ ਵਾਲੀ ਟੈਂਕੀ ਦੇ ਨਾਲ ਸਪਰੇਅ ਕਰਦੇ ਆ ਤਾਂ ਉਹ ਉਹ ਟੈਂਕੀ ਦੇ ਵਿੱਚ ਆਪਾਂ ਦੋ ਪਾਊਚ ਪਾ ਕੇ ਉਹਦੀ ਸਪਰੇਅ ਕਰ ਦੇਣੀ ਆ। ਜਿਹੜੀ ਇਹ ਬਿਮਾਰੀ ਆ ਇਹ ਆਪਣੀ ਤਕਰੀਬਨ ਕੰਟਰੋਲ ਹੋ ਜੂ ਇੱਕ ਦੋ ਸਪਰੇਅ ਤੋਂ ਬਾਅਦ। ਇਹ ਤੁਹਾਨੂੰ ਉਹਦੀ ਨਿਸ਼ਾਨੀਆਂ ਦੱਸਤੀਆਂ ਆਪਾਂ ਉਹਦੀ ਰੋਕਥਾਮ ਲਈ। ਹੋਰ ਜਾਣਕਾਰੀ ਲਈ ਤੁਸੀਂ ਸਾਡੇ ਪੇਜ ਨਾਲ ਜੁੜੇ ਰਹੋ। ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ, YouTube ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।